ਬਿਜਲੀ ਆਉਂਦੀ ਹੈ ਨਾ ਦਿਨੇ ਹੁਣ ਖੇਤਾਂ ਵਾਲੀ। ਮੈਂ ਕਿਹਾ ਯਾਰ, ਦਫ਼ਤਰ, ਦੁਨੀਆ ਦੇ ਦਫ਼ਤਰ ਨੌਂ ਤੋਂ ਪੰਜ ਲੱਗਦੇ ਆ, ਤੇ ਕਿਸਾਨ ਦਾ ਦਫ਼ਤਰ ਹੈ ਰਾਤ ਦੇ ਡੇਢ ਵਜੇ। ਲੈ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ, ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ ਉੱਥੇ। ਮੈਂ ਕਿਹਾ ਦਿਨੇ ਦਿਓ ਬਿਜਲੀ ਯਾਰ।
ਅਸੀਂ ਸਰਕਾਰ ਦਾ ਸੱਚਮੁੱਚ ਕਿਸਾਨਾਂ ਵੱਲੋਂ ਇਹ ਧੰਨਵਾਦ ਕਰਦੇ ਹਾਂ ਵੀ ਸਾਡੇ ਤਾਂ ਅੱਜ ਕੱਲ੍ਹ ਫਸਲਾਂ ਵਾਹੁਣ ਵਾਲੀ ਹੋ ਜਾਂਦੇ ਕਿ ਪਾਣੀ ਨਹੀਂ ਮਿਲਦਾ ਸੀ, ਸਾਡੇ ਲਾਈਟ ਨਹੀਂ ਆਉਂਦੀ ਝਮੱਕੇ ਵਾਦੇ ਦੇ। ਹੁਣ ਸਾਨੂੰ ਲਾਈਟ ਦਾ ਕੋਈ ਚੱਕਰ ਨਹੀਂ ਹੈਗਾ, ਲਾਈਟ ਵੀ ਚੱਲਦੀ ਹੈ ਦਸ ਦਸ ਘੰਟੇ, ਬਾਰਾਂ ਬਾਰਾਂ ਘੰਟੇ ਲਾਈਟ ਚੱਲਦੀ ਹੈ।
ਮੋਟਰਾਂ ਦੇ ਦਸ ਤੋਂ ਬਾਰਾਂ ਘੰਟੇ ਲਾਈਟ ਆਉਂਦੀ ਆ ਜੀ। ਅਸੀਂ ਮੋਟਰਾਂ ਬੰਦ ਕਰਦੇ ਹਾਂ ਜੀ। ਸਾਡੇ ਜੀਰੀਆਂ ਝੋਨੇ ਬਹੁਤ ਵਧੀਆ ਹੋ ਰਹੇ ਨੇ ਜੀ, ਕਿਉਂਕਿ ਐਤਕੀ ਬਾਰਿਸ਼ ਵੀ ਨਹੀਂ ਪਈ, ਤਾਂ ਵੀ ਪੰਜਾਬ ਸਰਕਾਰ ਨੇ ਬਾਰਾਂ ਬਾਰਾਂ ਘੰਟੇ ਲਾਈਟ ਦਿੱਤੀ।
ਮੈਨੂੰ ਬਹੁਤ ਸਾਰੇ ਕਿਸਾਨ ਮਿਲੇ, ਉਹ ਕਹਿੰਦੇ ਜੀ ਸਾਰੀ ਹਾੜੀ ਦੀ ਜਿਹੜੀ ਫਸਲ ਹੈ ਪੱਕ ਗਈ, ਇੱਕ ਵੀ ਰਾਤ ਸਾਨੂੰ ਖੇਤ ਜਾ ਕੇ ਉੱਥੇ ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਲੋੜ ਨਹੀਂ ਪਈ, ਦਿਨੇ ਦਿਨੇ ਬਿਜਲੀ ਆ ਜਾਂਦੀ ਸੀ, ਅਸੀਂ ਪਾਣੀ ਲਾਇਆ ਹੁੰਦੇ ਸੀ।
ਪੰਜਾਬ ਸਰਕਾਰ ਦਾ ਇੱਕੋ ਨਾਰਾ, ਖੁਸ਼ ਰਹੇ ਸਾਡਾ ਕਿਸਾਨ ਪਿਆਰਾ।